ਕਈ ਵਾਰੀ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਰਹਿੰਦੇ ਆ, ਆਲੇ ਦੁਆਲੇ ਦੇ ਮੌਕੇ ਵਸੀਲਿਆਂ ਨੂੰ ਦੋਸ਼ ਦਿੰਦੇ ਰਹਿੰਦੇ ਆ, ਪਰ ਜਦੋਂ ਕੋਈ ਬੰਦਾ ਮਿਹਨਤ ਕਰਦਾ ਹੈ, ਕਿਸੇ ਪਿੰਡ ਦਾ ਨਗਰ ਦਾ ਏਕਾ ਹੁੰਦਾ, ਤਾਂ ਫਿਰ ਜਿਹੜੀ ਰ- ਮਿਹਨਤ ਹੈ ਉਹ ਰੰਗ ਲੈ ਕੇ ਆਉਂਦੀ ਹੈ। ਅੱਜ ਮੈਂ ਤੋਗਾਵਾਲ ਦੇ ਇੱਕ ਤੋਗਾਵਾਲ, ਸੰਗਰੂਰ ਜ਼ਿਲ੍ਹੇ ਦੇ ਤੋਗਾਵਾਲ ਪਿੰਡ ਦੇ ਵਿੱਚ, ਇੱਕ ਛੋਟਾ ਜਿਹਾ ਪਿੰਡ ਹੈ, ਜਿੱਥੋਂ ਦੀ ਸਿਰਫ ਚਾਰ ਸੌ ਮੈਂਬਰ ਦੀ ਸੁਸਾਇਟੀ ਨੇ ਕੁਝ ਇਹੋ ਜਿਹੇ ਕਾਰਨਾਮੇ ਕਰਕੇ ਦਿਖਾਏ ਨੇ ਜਿਹੜੇ ਕਿ ਸੋਚ ਤੋਂ ਵੀ ਪਰੇ ਨੇ। ਛੋਟਾ ਜਿਹਾ ਪਿੰਡ ਹੈ ਤੇ ਛੋਟੀ ਜਿਹੀ ਸੁਸਾਇਟੀ ਹੈ, ਤੇ ਇਹਨਾਂ ਕੋਲ ਜੇ ਆਪਾਂ ਨਿਗਾਹ ਮਾਰੀਏ ਆਲੇ ਦੁਆਲੇ, ਚਾਰ ਤਾਂ ਟਰੈਕਟਰ ਨੇ ਤੇ ਐਗਰੀਕਲਚਰ ਦਾ ਇੰਪਲੀਮੈਂਟ, ਹਰ ਇੱਕ ਐਸਾ ਇੰਪਲੀਮੈਂਟ ਹੈ ਜਿਹੜਾ ਕਿ ਖੇਤੀਬਾੜੀ ਦੇ ਵਿੱਚ ਕੰਮ ਆਉਂਦਾ। ਸੋ ਇਹ ਸੁਸਾਇਟੀ ਇੱਥੇ ਤੱਕ ਕਿਵੇਂ ਪਹੁੰਚੀ, ਕਿਵੇਂ ਇਹਨਾਂ ਨੇ ਸ਼ੁਰੂਆਤ ਕੀਤੀ ਤੇ ਇਹ ਸਾਰਾ ਕੰਮ ਕਿਵੇਂ ਹੋਇਆ, ਅੱਜ ਮੇਰੇ ਨਾਲ ਜਿਹੜੇ ਸੁਸਾਇਟੀ ਦੇ ਪ੍ਰਧਾਨ, ਮੌਜੂਦਾ ਪ੍ਰਧਾਨ ਨੇ ਭੋਲਾ ਜੀ, ਤੇ ਨਾਲ ਇਹਨਾਂ ਦੇ ਜਿਹੜੇ ਸੈਕਟਰੀ ਤੇ ਕਮੇਟੀ ਦਾ ਪੂਰਾ ਸਟਾਫ ਹੈ, ਤੇ ਨਾਲ ਰਿਟਾਇਰ ਸੈਕਟਰੀ ਜਿਹੜੇ ਪਿੱਛੇ ਰਿਟਾਇਰ ਹੋਏ ਨੇ ਉਹ ਵੀ ਨੇ। ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ ਕਿ ਇੱਕ ਛੋਟੀ ਜੀ ਸਿਰਫ ਚਾਰ ਸੌ ਮੈਂਬਰ ਦੀ ਸੁਸਾਇਟੀ, ਜਿਹੜਾ ਐਡਾ ਵੱਡਾ ਉਪਰਾਲਾ ਇਹਨਾਂ ਨੇ ਕੀਤਾ, ਇਹ ਕਿਵੇਂ ਹੋਇਆ। ਸੋ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਜਿਹੜੀ ਤੁਹਾਡੀ ਸੁਸਾਇਟੀ ਆ ਇਹਨੂੰ ਬਹੁਤ ਸਾਰੇ ਪ੍ਰਾਈਜ਼ ਵੀ ਮਿਲੇ ਨੇ ਹਨਾ, ਬਹੁਤ ਸਾਰੇ ਇਨਾਮ ਵੀ ਮਿਲੇ ਨੇ। ਤੇ ਤੁਸੀਂ ਇਹ ਗੱਲ ਬਾਰੇ ਦੱਸੋ ਅ, ਪ੍ਰਧਾਨ ਜੀ, ਵੀ ਇਹ ਜਿਹੜਾ ਐਡਾ ਮਤਲਬ ਕਿ ਤੁਸੀਂ ਨੇ ਐਡੇ ਅ, ਅ, ਜਿਹੜੇ ਪ੍ਰੋਡਕਟ ਨੇ ਉਹ ਖਰੀਦੇ ਹੋਏ ਨੇ, ਤੇ ਤੁਹਾਡੀ ਸੁਸਾਇਟੀ ਇਹ ਕਿਵੇਂ ਚੱਲ ਰਹੀ ਹੈਗੀ?
ਸੁਸਾਇਟੀ ਦਾ ਰਜਿੰਦਰ ਜੀ ਇਹ ਐਂ ਆ ਵੀ ਇਹ ਪਿੰਡ ਦੇ ਸਹਿਯੋਗ ਨਾਲ ਹੀ ਕੋਈ ਵੀ ਸੁਸਾਇਟੀ ਹੈਗੀ ਉੱਪਰ ਤੱਕ ਜਾ ਸਕਦੀ ਆ। ਇਹਨੂੰ ਇੱਥੇ ਤੱਕ ਪਹੁੰਚਾਉਣ 'ਚ ਸਾਡੇ ਨਗਰ ਦਾ, ਸਾਡੇ ਜਿਹੜੇ ਮੰਨ ਲਓ ਮੈਂਬਰ ਨੇਗੇ, ਕਾਪੀਆਂ ਜਿਹਨਾਂ ਦੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਅਤੇ ਉਹ ਤੋਂ ਬਾਅਦ ਸਾਡੀ ਜਿਹੜੀ ਸੁਸਾਇਟੀ ਆ, ਇਹਦੇ ਵਿੱਚ ਸਟਾਫ ਦਾ ਬਹੁਤ ਵੱਡਾ ਯੋਗਦਾਨ ਆ ਸੁਸਾਇਟੀ ਨੂੰ ਇੱਥੇ ਤੱਕ ਪਹੁੰਚਾਉਣ 'ਚ।
ਹੂੰ
ਬਹੁਤ ਮਿਹਨਤੀ ਸਟਾਫ ਦੀ, ਪਹਿਲਾਂ ਕਿਵੇਂ ਸੁਰਿੰਦਰਪਾਲ ਜੀ ਖੜ੍ਹੇ ਨੇ, ਇਹ ਸੈਕਟਰੀ ਰਹੇ ਨੇ ਉਰੇ ਇਕਤਾਲੀ, ਲਗਭਗ ਇਕਤਾਲੀ ਸਾਲ ਇਹਨਾਂ ਨੇ ਸਰਵਿਸ ਕੀਤੀ ਹੈ।
ਜੀ, ਠੀਕ ਹੈ ਜੀ,
ਉਹ ਤੋਂ ਬਾਅਦ ਹੁਣ ਰਿਟਾਇਰ ਹੋ ਗਏ। ਹੁਣ ਮੰਨ ਲਓ ਇਹਨਾਂ ਦੇ ਸੰਦੀਪ ਜੀ ਖੜ੍ਹੇ ਨੇ, ਇਹ ਸੈਕਟਰੀ ਹੈਗੇ ਨੇ ਉਰੇ, ਮਲਕੀਤ ਜੀ ਖੜ੍ਹੇ, ਸੇਵਾਦਾਰ ਨੇ ਉਰੇ। ਕਹਿਣ ਦਾ ਮਤਲਬ ਸਟਾਫ ਜਿਹੜਾ ਬਹੁਤ ਜ਼ਿਆਦਾ ਮਿਹਨਤੀ ਆ, ਇਹਨਾਂ ਨਾਲ ਪਿੰਡ ਦਾ ਬਹੁਤ ਜ਼ਿਆਦਾ ਪਿੰਡ ਦਾ ਜਾਣੀ ਸਹਿਯੋਗ ਹੈਗਾ। ਸਾਡੇ ਪਿੰਡ ਦੇ ਵਿੱਚ ਕੋਈ ਗਰੁੱਪਬਾਜ਼ੀ ਨਹੀਂ ਹੈਗੀ ਸੁਸਾਇਟੀ ਤੌਰ 'ਤੇ। ਹੁਣ ਤਾਂ ਚਲੋ ਚੱਲਦੀਆਂ ਰਹਿੰਦੀਆਂ ਰਾਜਨੀਤਿਕ ਗਰੁੱਪਬਾਜ਼ੀਆਂ, ਹਰੇਕ ਪਿੰਡ 'ਚ ਹੁੰਦੀਆਂ ਨੇ ਨਾ, ਪਰ ਜਿੱਥੇ ਸੁਸਾਇਟੀ ਦੀ ਗੱਲ ਆਉਂਦੀ ਹੈ ਉੱਥੇ ਬਹੁਤ ਸੋਹਣਾ ਸਾਰੇ ਲੋਕ ਨੇ ਜਿਹੜੇ ਸੁਸਾਇਟੀ ਨੂੰ ਸਹਿਯੋਗ ਦਿੰਦੇ ਨੇ।
ਠੀਕ ਹੈ। ਹੂੰ
ਬਹੁਤ ਸੋਹਣਾ ਕੰਮ ਚੱਲਦਾ ਸੁਸਾਇਟੀ ਦਾ, ਡਰਾਈਵਰਾਂ ਦੀ ਬਹੁਤ ਵਧੀਆ ਮਿਹਨਤ ਕਰਦੇ ਨੇਗੇ। ਰਾ ਸਾਰੀ ਸਾਰੀ ਰਾਤ ਮੰਨ ਲਾ ਕਰਾਹ ਲਾਉਣਾ ਜਾਂ ਹੋਰ ਕੰਮ ਕਰਨਾ, ਵੀ ਇਹਨਾਂ ਦੀ ਬਦੌਲਤ ਆ ਜਿਹੜੀ ਸੁਸਾਇਟੀ ਇੱਥੇ ਤੱਕ ਪਹੁੰਚੀ ਹੈਗੀ ਆ।
ਹੂੰ
ਬਾਕੀ ਬਾਹਰੋਂ ਦੋਸਤ ਮਿੱਤਰਾਂ ਦਾ ਹੋਰ ਜਿੰਨੇ ਵੀ ਕਿਸੇ ਦੇ ਹੈਗਾ, ਉਹਨਾਂ ਦਾ ਇੱਥੇ ਸੁਸਾਇਟੀ ਸਾਡੇ ਮੰਨ ਲਾ ਯੋਗਦਾਨ ਰਹਿੰਦਾ, ਕਦੇ ਰੇਹ ਦੀ ਲੋੜ ਪੈ ਗਈ, ਕਿਸੇ ਹੋਰ ਚੀਜ਼ ਦੀ ਲੋੜ ਪੈ ਗਈ ਨਾ, ਵੀ ਉਹਨਾਂ ਦੇ ਸਹਿਯੋਗ ਨਾਲ ਇੱਥੇ ਤੱਕ ਸੁਸਾਇਟੀ ਪਹੁੰਚੀ ਹੈ।
ਹੂੰ ਜੀ। ਸੋ ਸੋ ਪਿੰਡ ਦਾ ਜਿਹੜਾ ਇੱਕ ਹੈ, ਪਲੱਸ ਸੁਸਾਇਟੀ ਦੇ ਵਿੱਚ ਇਹ ਵੀ ਆ, ਜੇ ਚਾਰ ਟਰੈਕਟਰ ਨੇ ਤਾਂ ਸੀਜ਼ਨ ਮੌਕੇ ਇੱਕ ਹੋਰ ਵੀ ਡਰਾਈਵਰ ਵੀਰਾਂ ਨੂੰ ਵੀ ਜਿਹੜਾ ਰੋਜ਼ਗਾਰ ਹੈ ਉਹ ਵੀ ਮਿਲਦਾ। ਅਤੇ ਮੈਨੂੰ ਲੱਗਦਾ ਨਹੀਂ ਕੋਈ ਇੱਥੇ ਕਿਸਾਨ ਜਿਹੜੇ ਉਹ ਕਿਤੋਂ ਬਾਹਰੋਂ ਕਿਰਾਏ 'ਤੇ ਕੰਮ ਕਰਵਾਉਂਦੇ ਨੇ। ਸਾਰਾ ਸੁਸਾਇਟੀ ਦੇ ਵਿੱਚ ਜਿਹੜੀ ਵੀ ਫਸਲ ਬੀਜਣੀ ਆ, ਕੱਟਣੀ ਆ, ਹਾਰਵੈਸਟਿੰਗ ਕਰਨੀ ਆ ਜਾਂ ਤੂੜੀ ਬਣਾਉਣੀ ਆ, ਆਲੂ ਬੀਜਣੇ ਨੇ, ਸਾਰੇ ਉਹ ਸੁਸਾਇਟੀ ਦੇ ਹੀ ਇੰਪਲੀਮੈਂਟ ਜਿਹੜੇ ਲੈ ਕੇ ਜਾਂਦੇ ਨੇ ਅਤੇ ਇਹਨਾਂ ਨੂੰ ਵਰਤਦੇ ਨੇ। ਸੋ ਸੈਕਟਰੀ ਸਾਹਿਬ, ਤੁਸੀਂ ਤੁਹਾਡਾ ਪੁਰਾਣਾ ਤਜਰਬਾ, ਜਿਵੇਂ ਨਹਿਰੂ ਬਾਈ ਹੋਰਾਂ ਨੇ ਦੱਸਿਆ ਹੈਗਾ, ਤੁਸੀਂ ਇਕਤਾਲੀ ਸਾਲ ਜਿਹੜੀ ਇਸ ਪਿੰਡ ਨੂੰ, ਇਸ ਸੁਸਾਇਟੀ ਨੂੰ ਜਿਹੜੀ ਆਪਣੀ ਸੇਵਾ ਨਿਭਾਈ ਆ, ਤੁਸੀਂ ਇਹ ਦੱਸੋ ਕਿ ਜਿਹੜਾ ਇਹ ਤੁਸੀਂ ਸਟਾਰਟਿੰਗ ਕਿੱਥੋਂ ਜੇ ਕੀਤੀ ਅਤੇ ਕਿਵੇਂ ਇਹ ਸੁਸਾਇਟੀ ਨੂੰ ਐਡੇ ਪੱਧਰ 'ਤੇ ਤੁਸੀਂ ਲੈ ਕੇ ਆਏ ਹੋ, ਹੁਣ ਜਿਹੜੇ ਇਹ ਵੀਰ ਉਰੀ ਹੁਣ ਕੰਮ ਕਰ ਰਹੇ ਨੇ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਤਾਂ ਕਿ ਜਿਹੜੇ ਹੋਰ ਵੀ ਮਤਲਬ ਕਿ ਸੈਕਟਰੀ ਨੇ ਜਾਂ ਪਿੰਡਾਂ ਦੀ ਜਿਹੜੀ ਕਮੇਟੀ ਹੈ ਉਹ ਤੁਹਾਡੀ ਇਸ ਚੀਜ਼ ਤੋਂ ਥੋੜ੍ਹਾ ਉਤਸ਼ਾਹਿਤ ਹੋ ਕੇ ਆਪਣੀਆਂ ਸੁਸਾਇਟੀਆਂ ਦੇ ਵਿੱਚ ਵੀ ਇੱਦਾਂ ਦੇ ਕੰਮ ਕਰਨ ਤਾਂ ਕਿ ਜਿਹੜਾ ਕਿਸਾਨਾਂ ਨੂੰ ਉਹ ਫਾਇਦਾ ਹੋ ਸਕੇ।
ਹਾਂਜੀ ਹਾਂਜੀ ਵੀਰ ਜੀ, ਗੱਲ ਇੱਦਾਂ ਹੈ, ਦੋ ਹਜ਼ਾਰ ਸੱਤ ਦੇ ਵਿੱਚ ਇੱਕ ਨਾ ਸੰਗਰੂਰ ਖੇਤੀਬਾੜੀ ਡਿਪਾਰਟਮੈਂਟ ਵੱਲੋਂ ਕੈਂਪ ਲਾਇਆ ਗਿਆ ਸੀ, ਜਿਹਦੇ ਵਿੱਚ ਮੈਂ ਵੀ ਉਹ ਕੈਂਪ ਦੇ ਵਿੱਚ ਗਿਆ ਸੀ।
ਜੀ।
ਉੱਥੇ ਸਾਨੂੰ ਮਤਲਬ ਇਹ ਚੀਜ਼ ਦੱਸੀ ਗਈ ਸੀ ਵੀ ਸੁਸਾਇਟੀ ਦੇ ਵਿੱਚ ਇੱਕ ਨਵੀਂ ਤਕਨੀਕ ਲਿਆਉਣ ਦੀ ਸਰਕਾਰ ਦੀ ਪ੍ਰਪੋਜ਼ਲ ਹੈ, ਜਿਹਨੂੰ ਕਿ ਆਪਾਂ ਲੇਜ਼ਰ ਲੈਵਲਰ ਕਹਿ ਦਿੰਦੇ ਹਾਂ, ਪੰਜਾਬੀ 'ਚ ਜੱਟ ਮੇਰੇ ਭਾਈ ਵਰਗੇ ਕਹਿ ਦਿੰਦੇ ਨੇ ਕੰਪਿਊਟਰ ਕਰਾਹਾ।
ਠੀਕ ਹੈ ਜੀ। ਕੰਪਿਊਟਰ ਕਰਾ, ਹਾਂਜੀ।
ਅਤੇ ਉੱਥੇ ਮੈਂ ਇਹ ਚੀਜ਼ ਮਤਲਬ ਚੱਲਦੀ ਦੇਖੀ, ਇਹ ਚੀਜ਼ ਨੂੰ ਨੇੜਿਓਂ ਤੱਕਿਆ। ਮੈਂ ਵੀ ਇੱਕ ਕਿਸਾਨ ਦਾ ਮੁੰਡਾ ਸੀ ਵੀ ਵਾਕਈ ਜਿਹੜਾ ਜ਼ਮੀਨ ਦਾ ਲੈਵਲ ਹੈ ਬਹੁਤ ਵਧੀਆ ਕਰਦਾ। ਪਰ ਜਦੋਂ ਮੈਂ ਉਹਨਾਂ ਦੀ ਪ੍ਰੋਜੈਕਟ ਦੀ ਕੀਮਤ ਬਾਰੇ ਪੁੱਛਿਆ ਵੀ ਸਾਰੇ ਪ੍ਰੋਜੈਕਟ ਕਿੰਨੀ ਕੁ ਕੀਮਤ ਦਾ, ਤਾਂ ਉਹਨਾਂ ਨੇ ਦੱਸਿਆ ਵੀ ਸਮੇਤ ਟਰੈਕਟਰ ਇਹ ਪ੍ਰੋਜੈਕਟ ਹੈ ਜਿਹੜਾ ਲਗਭਗ ਦਸ ਲੱਖ ਰੁਪਏ ਦਾ।
ਦਸ ਲੱਖ ਰੁਪਏ, ਠੀਕ ਹੈ।
ਚਲੋ ਦਸ ਲੱਖ ਰੁਪਏ ਦੇ ਪ੍ਰੋਜੈਕਟ ਦੇ ਨੂੰ ਮੈਂ ਸੋਚ ਕੇ, ਸੁਸਾਇਟੀ ਦੇ ਮੈਂ ਕਾਰੋਬਾਰ ਨੂੰ ਸੋਚ ਕੇ ਜਾਂ ਸੁਸਾਇਟੀ ਦੇ ਫੰਡਾਂ ਨੂੰ ਸੋਚ ਕੇ ਥੋੜ੍ਹਾ ਜਿਹਾ ਮੈਂ ਮਤਲਬ ਚੁੱਪ ਜੇ ਕਰ ਗਿਆ। ਤਾਂ ਉਦੋਂ ਬਾਅਦ ਕੀ ਹੋਇਆ ਜੀ, ਦੋ ਹਜ਼ਾਰ ਅੱਠ 'ਚ ਸਰਕਾਰ ਨੇ farmer ਕਮਿਸ਼ਨ ਰਾਹੀਂ ਪੱਚੀ ਤੇਤੀ ਪਰਸੈਂਟ ਸਬਸਿਡੀ ਸੁਸਾਇਟੀਆਂ ਨੂੰ ਲਾਂਚ ਕਰਤੀ, ਜਿਹਦੇ ਵਿੱਚ ਮੈਂ ਮਤਲਬ ਕੇਸ ਬਣਾ ਕੇ ਚੰਡੀਗੜ੍ਹ ਭੇਜਿਆ ਰਜਿਸਟਰਾਰ ਸਾਹਿਬ ਨੂੰ।
ਠੀਕ ਹੈ ਜੀ।
ਸਾਡਾ ਕੇਸ ਪਹਿਲੇ ਦਸ ਕੇਸਾਂ 'ਚ ਜ਼ਿਲ੍ਹਾ ਸੰਗਰੂਰ 'ਚੋਂ ਪ੍ਰਵਾਨ ਹੋ ਗਿਆ। ਦੋ ਹਜ਼ਾਰ ਅੱਠ ਦੇ ਵਿੱਚ ਅਸੀਂ ਪਹਿਲੀ ਵਾਰ ਦਸ ਲੱਖ ਦੇ ਮਤਲਬ ਤੇਤੀ ਪਰਸੈਂਟ ਸਬਸਿਡੀ 'ਤੇ ਜਿਹੜੀ ਮਸ਼ੀਨਰੀ ਹੈ ਸ ਕਮੇਟੀ ਦੇ ਸਹਿਯੋਗ ਨਾਲ ਮਤਲਬ ਅਤੇ ਨਗਰ ਦੇ ਸਹਿਯੋਗ ਖਰੀਦ ਕੇ ਲੈ ਕੇ ਆਏ।
ਦੋ ਹਜ਼ਾਰ ਅੱਠ 'ਚ ਖਰੀਦੀ। ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਚਲੋ ਚੱਲ ਚਲੋ ਚੱਲ, ਸਾਡੇ ਕੋਲੇ ਬੜੇ ਮਿਹਨਤੀ ਡਰਾਈਵਰ ਨੇ ਮੁੰਡੇ, ਬੜੇ ਇਮਾਨਦਾਰ ਨੇ।
ਹਾਂ, ਠੀਕ ਹੈ ਜੀ।
ਪਹਿਲਾਂ ਇੱਕ ਮੁੰਡਾ ਰਿਹਾ ਸ਼ੁਰੂ ਸ਼ੁਰੂ 'ਚ ਭੋਲਾ ਸਿੰਘ, ਉਹਨੇ ਬੜੀ ਇਮਾਨਦਾਰੀ ਨਾਲ ਟਰੈਕਟਰ ਚਲਾਇਆ, ਦਿਨ ਰਾਤ ਟਰੈਕਟਰ ਚਲਾਇਆ। ਉਦੋਂ ਬਾਅਦ ਇੱਕ ਮੁੰਡਾ ਬੱਬੂ ਸੀਗਾ, ਉਹਨੇ ਵੀ ਦਿਨ ਰਾਤ ਟਰੈਕਟਰ ਚਲਾਇਆ। ਹੁਣ ਸਾਡੇ ਕੋਲ ਇੱਕ ਸੱਤ ਅੱਠ ਸਾਲ ਤੋਂ ਮੁੰਡਾ ਲਗਾਤਾਰ ਨਿਰਮਲ ਸਿੰਘ ਕੰਮ ਕਰ ਰਿਹਾ, ਜਿਹੜਾ ਮਤਲਬ ਬਹੁਤ ਹੀ ਦਿਲਚਸਪੀ ਲੈਂਦਾ, ਬਹੁਤ ਹੀ ਇੰਟਰਸਟ ਨਾਲ ਕੰਮ ਕਰਦਾ। ਮਤਲਬ ਉਹਨੂੰ ਸਾਰੀ ਮਸ਼ੀਨਰੀ ਬਾਰੇ, ਸਾਡੇ ਇਕੱਲੇ ਇਕੱਲੇ ਸੰਦ ਬਾਰੇ, ਮਤਲਬ ਸਾਡੇ ਕੋਲੇ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਪੈਂਤੀ ਚਾਲੀ
ਇੰਪਲੀਮੈਂਟ।
ਇੰਪਲੀਮੈਂਟ ਨੇ, ਜਿਨ੍ਹਾਂ ਦੀ ਕਿ ਉਹਨੂੰ ਇਕੱਲੇ ਇਕੱਲੇ ਦੀ ਨੌਲੇਜ ਹੈ ਵੀ ਕਿਹੜਾ ਗਰੀਸ ਮੰਗਦਾ, ਕਿਹੜਾ ਦਾ ਆਪਾਂ ਨੇ ਇਹਦਾ ਕੰਮ ਕਰਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਸੀਜ਼ਨ ਤੋਂ ਪਹਿਲਾਂ ਅਸੀਂ ਸਾਰਾ ਕੰਮ ਕੰਪਲੀਟ ਕਰਾ ਕੇ ਰੱਖਦੇ ਹਾਂ। ਫਿਰ ਅਸੀਂ ਸੋਚਿਆ ਵੀ ਦੋ ਹਜ਼ਾਰ ਪੰਦਰਾਂ ਵਿੱਚ ਸਰਕਾਰ ਨੇ ਸਬਸਿਡੀ ਹੈ ਜਿਹੜੀ ਉਹ ਚਾਲੀ ਪਰਸੈਂਟ ਕਰਤੀ ਅਤੇ ਜਿਹੜਾ ਉੱਧਰ ਕੇਸ ਸੀਗਾ ਦਸ ਲੱਖ ਵਾਲਾ ਉਹ ਪੰਦਰਾਂ ਲੱਖ ਕਰਤਾ।
ਹਾਂਜੀ।
ਫਿਰ ਅਸੀਂ ਦੁਬਾਰਾ ਬੈਂਕ ਤੋਂ ਲੋਨ ਲੈ ਕੇ ਜੀ ਪੰਦਰਾਂ ਲੱਖ ਰੁਪਈਆ ਚਾਲੀ ਲੱਖ ਦੀ ਸਬਸਿਡੀ ਦੇ ਫਿਰ ਇੱਕ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਅਤੇ ਉਹਦੇ 'ਚ ਆਲੂ ਬੀਜਣ ਵਾਲੀਆਂ ਮਸ਼ੀਨ, ਆਲੂ ਪੁੱਟਣ ਵਾਲੀ ਮਸ਼ੀਨ, ਇੱਕ ਲੇਜ਼ਰ ਲੈਵਲਰ, ਜਿੰਨੇ ਵੀ ਪੰਦਰਾਂ ਲੱਖ ਦੇ ਜਾਣੀ ਦੀ ਐਗਜ਼ੀਮੈਂਟ ਇੰਪਲੀਮੈਂਟ ਬਣੇ ਉਹ ਖਰੀਦ ਕਰ ਲਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਦੂਸਰੇ ਡਰਾਈਵਰ ਨੂੰ ਰੱਖ ਲਿਆ, ਦੋ ਡਰਾਈਵਰ ਮਤਲਬ ਸੀਜ਼ਨ ਲਈ ਹੋ ਗਏ, ਇੱਕ ਪਰਮਾਨੈਂਟ ਹੋ ਗਿਆ ਸਾਡੇ ਕੋਲੇ।
ਹੂੰ।
ਫਿਰ ਉਹਨੂੰ ਅਸੀਂ ਚਲਾਇਆ ਦੱਬ ਕੇ। ਉਦੋਂ ਪਿੱਛੇ ਹੁਣ ਦੋ ਹਜ਼ਾਰ ਇੱਕੀ ਬਾਈ 'ਚ ਰਿਜ਼ਰਵ ਬੈਂਕ ਦੀ ਨਬਾਰਡ ਦੀ ਕੋਈ ਸਕੀਮ ਸੀਗੀ, ਪੱਚੀ ਲੱਖ ਰੁਪਈਆ ਸੁਸਾਇਟੀਆਂ ਨੂੰ ਦੇਣਾ ਸੀਗਾ। ਉਸ ਪੱਚੀ ਲੱਖ ਦੇ ਵਿੱਚ ਵੀ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਫਿਰ ਪੰਦਰਾਂ ਲੱਖ ਦਾ ਪ੍ਰੋਜੈਕਟ ਲੈ ਕੇ ਮਤਲਬ ਇੱਕ ਟਰੈਕਟਰ ਲੈ ਕੇ ਆਏ, ਇੱਕ ਮੱਕੀ ਬੀਜਣ ਵਾਲਾ ਪਲਾਂਟਰ ਲੈ ਕੇ ਆਏ ਅਤੇ ਇੱਕ ਜਿਹੜੇ ਹੋਰ ਸਾਨੂੰ ਇੰਪਲੀਮੈਂਟ ਮਤਲਬ ਜ਼ਰੂਰਤਮੰਦ ਤੇ ਬਾਕੀ ਅਸੀਂ ਸਬਸਿਡੀ 'ਤੇ ਅੱਸੀ ਪਰਸੈਂਟ ਸਬਸਿਡੀ 'ਤੇ ਵੀ ਅਸੀਂ ਕੋਈ ਇੰਪਲੀਮੈਂਟ ਹੈ ਮਤਲਬ ਜਿਹੜਾ ਲੈ ਬਿਨਾਂ ਸਰਕਾਰ ਤੋਂ ਛੱਡਿਆ ਨਹੀਂ।
ਠੀਕ ਹੈ ਜੀ। ਜਿਹੜੇ ਹੋਰ ਇੰਪਲੀਮੈਂਟ ਨੇ ਜੀ। ਠੀਕ ਹੈ ਜੀ।
ਜਿੱਥੇ ਕਿਤੇ ਵੀ ਸਰਕਾਰ ਕਿਸੇ ਵੀ ਮਤਲਬ ਇੰਪਲੀਮੈਂਟ 'ਤੇ ਸਬਸਿਡੀ ਦਿੰਦੀ ਸੀ ਤਾਂ ਸਾਨੂੰ ਐਂ ਹੁੰਦਾ ਸੀ ਵੀ ਖਿੱਚ ਲਓ ਇਹਨੂੰ, ਸਬਸਿਡੀ ਦੇ ਤਾਂ ਵੀ ਇੰਨੇ ਸੰਦ ਮਿਲਦੇ ਆ ਸੁਸਾਇਟੀ ਨੂੰ ਲੈ ਲਓ, ਕਿਉਂਕਿ ਆਪਾਂ ਤਾਂ ਵੀਹ ਪਰਸੈਂਟ ਪੈਸੇ ਹੀ ਦੇਣੇ ਨੇ, ਅੱਸੀ ਪਰਸੈਂਟ ਤਾਂ ਫਰਮ ਨੇ ਲੈਣੇ ਨੇ।
ਹੂੰ। ਹਾਂਜੀ ਹਾਂ।
ਕਿਉਂਕਿ ਸਾਨੂੰ ਇਸ ਗੱਲ ਦੀ ਵੀ ਬਹੁਤ ਵੱਡੀ ਛੋਟ ਸੀ, ਕਿਉਂਕਿ ਜੇ ਜਿਹੜੀ ਚੀਜ਼ ਸੌ ਰੁਪਈਏ ਦੀ ਅਸੀਂ ਤਾਂ ਸਿਰਫ ਉਹਦੇ ਵੀਹ ਰੁਪਈਏ ਹੀ ਭਰਨੇ ਨੇ, ਇਹ ਨਹੀਂ ਵੀ ਅਸੀਂ ਸੌ ਭਰ ਕੇ ਅੱਸੀ ਬਾਅਦ 'ਚ ਲੈਂਦੇ ਰਹਾਂਗੇ।
ਵੀਹ ਰੁਪਏ ਦੇਣੇ ਨੇ। ਹੂੰ।
ਸਰਕਾਰ ਸਬਸਿਡੀ ਫਰਮ ਨੂੰ ਆਪੇ ਜਾਂ ਕੰਪਨੀ ਨੂੰ ਆਪੇ ਦਿੰਦੀ ਰਹੀ, ਉਹਦੇ 'ਚ ਸਾਨੂੰ ਕੋਈ ਦਿੱਕਤ ਨਹੀਂ ਆਈ। ਸਰਕਾਰ ਦਾ ਵੀ ਸਾਡਾ ਸਾਡੇ ਮਹਿਕਮੇ ਦਾ ਮਤਲਬ ਦਫ਼ਤਰ ਵੱਲੋਂ, ਸਾਡੇ ਸਟਾਫ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਿਹਾ।
ਜੀ।
ਨਗਰ ਦਾ ਤਾਂ ਇੰਨਾ ਸਹਿਯੋਗ ਹੈ, ਮੈਂ ਇੱਥੇ ਤੱਕ ਮਾਣ ਨਾਲ ਕਹਿ ਸਕਦਾ ਵੀ ਆਹ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇੱਕ ਵੀ ਰੁਪਈਆ ਸਾਡਾ ਜਿਹੜਾ ਮਤਲਬ ਇੰਪਲੀਮੈਂਟ ਦਾ ਕੋਈ ਕਿਰਾਇਆ ਮਸ਼ੀਨਰੀ ਦਾ ਕਿਸੇ ਵੀ ਕਿਸਾਨ ਨੇ ਰੱਖਿਆ ਨਹੀਂ।
ਹੂੰ। ਜੀ। ਹੂੰ। ਅੱਛਾ। ਸੋ
ਬਾਕੀ ਸਾਡੇ ਕਮੇਟੀਆਂ ਦੇ ਬਹੁਤ ਵੱਡਾ ਯੋਗ, ਜਿੰਨੀਆਂ ਕਮੇਟੀਆਂ ਬਣੀਆਂ ਨੇ ਮੰਨ ਲਓ ਅੱਜ ਤੱਕ, ਜਿੰਨੀ ਕੁ ਮੇਰੀ ਸੁਰਤ ਹੈ ਨਾ, ਹਰੇਕ ਨੇ ਕੁਛ ਨਾ ਕੁਛ ਸੁਸਾਇਟੀ ਵਾਸਤੇ ਨਵਾਂ ਪ੍ਰੋਜੈਕਟ ਖਰੀਦਿਆ ਹੀ ਹੈ।
ਜੀ।
ਇਹ ਨਹੀਂ ਹੈਗਾ ਵੀ ਕੋਈ ਵੇਚ ਗਿਆ।
ਹੂੰ।
ਜਿਵੇਂ ਮੈਥੋਂ ਪਹਿਲਾਂ ਮੁੰਡਾ ਮੇਰੇ ਨਾਲ ਵਿਸਾਖਾ ਸਿੰਘ ਵਿੱਕੀ ਖੜ੍ਹੇ ਨੇ ਨਾ, ਇਹ ਵੀ ਪਹਿਲਾਂ ਪਹਿਲੀ ਕਮੇਟੀ 'ਚ ਮੀਤ ਪ੍ਰਧਾਨ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਜਾਣੀ ਕਿ ਆਪਦੇ ਜਿੰਨੇ ਕੁ ਪੰਜ ਕੁ ਸਾਲ ਦਾ ਕਾਰਜਕਾਲ ਸੀ, ਇਹਨਾਂ ਨੇ ਪੈਟਰੋਲ ਪੰਪ ਲਵਾਇਆ ਉਦੋਂ ਕਾਫੀ, ਜਾਣੀ ਕਿ ਇਹਨਾਂ ਤੋਂ ਜਿੰਨਾ ਕੁ ਹੋਇਆ ਇਹਨਾਂ ਨੇ ਹਰੇਕ ਵੀ।
ਪ੍ਰਧਾਨ ਰਹੇ ਨੇ।
ਹੁਣ ਕਿਵੇਂ ਮੇਰੀ ਕਮੇਟੀ ਦੀ ਮੰਨ ਲਓ ਟਰਨ ਹੈਗੀ ਆ, ਅਸੀਂ ਦੋ ਟਰੈਕਟਰ ਖਰੀਦ ਲਏ, ਜਾਣੀ ਕਿ ਜਿੰਨਾ ਕੁ ਹੋਇਆ
ਗਡਾਊਨ ਬਣਾਇਆ।
ਉਹ ਸਾਰੇ।
ਸਾਰੇ ਕਮੇਟੀਆਂ ਸੁਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਕੰਮ ਕੀਤਾ। ਇਹ ਨਹੀਂ ਹੈਗਾ ਵੀ ਆਪਾਂ ਵੀ ਗਰੁੱਪਬਾਜੀ ਕਰਕੇ ਵੀ ਇਹਦਾ ਵੇਚ ਦੋ ਜਾਂ ਨੁਕਸਾਨ ਕਰੋ, ਇਹ ਚੀਜ਼ ਨਹੀਂ ਸੋਚੀ, ਤਾਂ ਕਰਕੇ ਸੁਸਾਇਟੀ ਅੱਜ ਉਰੇ ਪਹੁੰਚੀ।
ਸੋ ਹਾਂ, ਇਹੀ ਇਹੀ ਇਹ ਨੁਕਸਾਨ ਕਰ ਇਹੀ ਗੱਲ ਹੈ ਜੀ। ਜੇਕਰ ਆਪਾਂ ਜਿਹੜੇ ਪਿੰਡ ਦੀਆਂ ਸੁਸਾਇਟੀਆਂ ਨੇ, ਇਹ ਬਹੁਤ ਵਧੀਆ ਢੰਗ ਨਾਲ ਬਣਾਈਆਂ ਗਈਆਂ ਸੀਗੀਆਂ। ਸੈਕਟਰੀ ਸਾਹਿਬ, ਤੁਹਾਨੂੰ ਪਤਾ ਹੈ ਕਿ ਪਿੰਡ ਦੇ ਜਿਹੜੇ ਕਿਸਾਨ ਹੈ, ਉਹ ਇਹਦੇ ਵਿੱਚ ਆਪ ਮੁਹਾਰੇ ਚੱਲ ਕੇ ਉਹਨਾਂ ਦੀ ਖੁਦ ਮੁਖਤਾਰੀ ਹੈ, ਉਹ ਆਪਣੇ ਪਿੰਡ ਨੂੰ ਇੰਨੇ ਲੈਵਲ ਤੇ ਜਿਹੜੀ ਛੋਟਾ ਜਿਵੇਂ ਛੋਟਾ ਜ਼ਿਮੀਂਦਾਰ ਹੈ, ਛੋਟਾ ਕਿਸਾਨ ਹੈ, ਉਹ ਇੱਥੋਂ ਆਰਾਮ ਨਾਲ ਜੇ ਹਰੇਕ ਕਿਸਾਨ ਇੰਪਲੀਮੈਂਟ ਲੈਣ ਲੱਗ ਜੇ ਤਾਂ ਉਹ ਵਿੱਤੋਂ ਬਾਹਰ ਹੋ ਜਾਊਗਾ।
ਹਾਂਜੀ ਹਾਂਜੀ ਤੇ ਇੱਕ ਜਿਹੜੀ ਵੱਡੀ ਸਾਡੀ ਸੁਸਾਇਟੀ ਦੀ
ਨਾਲ ਰਜਿੰਦਰ ਬਾਈ ਹੋਰ ਆ, ਇਕੱਲਾ ਬੰਦਾ ਕੋਈ ਵੀ ਜ਼ਿਮੀਂਦਾਰ ਆ ਨਹੀਂ ਇੰਨੀ ਮਸ਼ੀਨਰੀ ਖਰੀਦ ਸਕਦਾ।
ਨਹੀਂ, ਮਸ਼ੀਨਰੀ ਨਹੀਂ
ਇਹਦੇ ਵਿੱਚ ਛੋਟੇ ਗਰੀਬ ਦਾ ਵੀ ਮੰਨ ਲਾ ਕੁਛ ਨਾ ਕੋਈ ਹਿੱਸਾ ਹੈਗਾ।
ਖਾਸੀਅਤ ਹੈ ਵੀਰ ਜੀ, ਸਾਡੇ
ਜੇ ਮੰਨ ਲਓ ਸੁਸਾਇਟੀ 'ਚੋਂ ਬੰਦਾ ਕੋਈ ਕਿਰਾਏ 'ਤੇ ਕੰਮ ਕਰਾਉਂਦਾ, ਉਹਨੂੰ ਇਹ ਫੀਲਿੰਗ ਆਉਂਦੀ ਹੈ ਮੈਂ ਆਪਦੀ ਮਸ਼ੀਨਰੀ ਨਾਲ ਕੰਮ ਕਰ ਰਿਹਾ।
ਮੇਰੀ ਆਪਦੀ ਮਸ਼ੀਨਰੀ ਹੈ,
ਕਾਰਨ ਕੀ ਇਹਦੇ ਵਿੱਚ ਕਿਸੇ ਦਾ ਦੋ ਰੁਪਈਏ, ਕਿਸੇ ਦੇ ਚਾਰ ਰੁਪਈਏ, ਕਿਸੇ ਦਾ ਹਜ਼ਾਰ, ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਲੱਖ ਨਾ, ਹਰੇਕ ਦਾ ਹਿੱਸਾ ਹੈਗਾ ਇਹਦੇ ਵਿੱਚ।
ਸਾਰਿਆਂ ਦੀ ਹਿੱਸੇਦਾਰੀ ਸੁਸਾਇਟੀ ਦੇ ਵਿੱਚ ਹੈ।
ਛੋਟੀ ਤੋਂ ਛੋਟੀ ਮਸ਼ੀਨਰੀ ਤੋਂ ਵੱਡੀ ਤੋਂ ਵੱਡੀ ਮਸ਼ੀਨਰੀ, ਹਰੇਕ ਖਪਤਕਾਰ ਦਾ ਮੰਨ ਲਓ ਹਰੇਕ ਮੈਂਬਰ ਦਾ ਹਿੱਸਾ ਹੈਗਾ ਇਹਦੇ ਵਿੱਚ। ਕਿਸੇ ਦਾ ਇਹ ਨਹੀਂ ਹੈਗਾ ਯਾਰ ਵੀ ਇਹ ਫਲਾਨੀ ਚੀਜ਼ ਹੈ ਨਾ। ਜਦੋਂ ਆਪਾਂ ਕਿਸੇ ਤੋਂ ਕਿਰਾਏ 'ਤੇ ਕੰਮ ਕਰਾਉਂਦਾ, ਅਗਲੇ ਦਾ ਪਰਸਨਲ ਉਹ ਹੁੰਦਾ, ਮਸ਼ੀਨਰੀ
ਹੂੰ।
ਸਾਨੂੰ ਤਾਂ ਅਗਲਾ ਲਾਂਭਾ ਵੀ ਦਿੰਦਾ ਨਾ ਜੀ ਵੀ ਤੁਸੀਂ ਮੇਰਾ ਕੰਮ ਭਾਈ ਖਰਾਬ ਕਰਤਾ ਜੀ, ਤਾਂ ਲਾਂਭਾ ਦਿੰਦਾ ਤਾਂ ਅਸੀਂ ਠੀਕ ਵੀ ਕਰਕੇ ਆਉਂਦੇ ਹਾਂ ਕਈ ਵਾਰੀ।
ਹੁੰਦੀ ਹੈ ਕਹਿਣ ਨੂੰ, ਉਰੇ ਹਰੇਕ ਨੂੰ ਖੁਸ਼ਬੂ ਆਉਂਦੀ ਆ ਆਪਦੀ। ਪਰ ਸੁਸਾਇਟੀ ਵਾਲੀ ਚੀਜ਼ ਦੇ ਵਿੱਚੋਂ ਹਰੇਕ ਨੂੰ ਆਪਦੀ ਮੰਨ ਲਾ ਆਪਣੀ ਖੁਸ਼ਬੂ ਆਉਂਦੀ ਹੈ, ਮੈਂ ਆਪਦੀ ਮਸ਼ੀਨਰੀ ਨਾਲ ਕੰਮ ਕਰ ਰਿਹਾ।
ਠੀਕ ਹੈ, ਜਿਹੜੇ ਲੇਜ਼ਰ ਲੈਵਲਰ ਨੇ।
ਕਿ ਮੇਰਾ ਆਪਣਾ, ਮੇਰੀ ਇਹਦੇ ਸੁਸਾਇਟੀ ਦੇ ਵਿੱਚ ਹਿੱਸੇਦਾਰੀ ਹੈ ਇਹਦੇ ਵਿੱਚ ਵੀਰੇ। ਤੇ ਜਿਵੇਂ ਖੰਡ, ਘਿਓ, ਤੇਲ, ਰੇਹ ਰੇਹ ਤਾਂ ਚਲੋ ਮਿਲਦੀ ਆ ਹਨਾ, ਤੇ ਉਸ ਦਾ ਵੀ ਪ੍ਰਬੰਧ ਆਪਾਂ ਸੁਸਾਇਟੀ ਦੇ ਵਿੱਚ ਆਪਣੀ 'ਚ ਹੈਗਾ ਗਾ ਜਿਵੇਂ ਆਮ?
ਹਾਂ, ਆਪਣੇ ਹੈਗਾ ਜੀ, ਆਪਾਂ ਖੰਡ, ਖਲ, ਫੀਡ ਮਾਰਕਫੈੱਡ ਦੀ ਅਤੇ ਆਪਣਾ ਸਾਬਣ ਵਗੈਰਾ, ਕੱਪੜੇ ਧੋਣ ਵਾਲੀ, ਨਹਾਉਣ ਵਾਲੀ ਅਤੇ ਸੋਹਣਾ ਘਿਓ ਮਾਰਕਫੈੱਡ ਦਾ, ਰਿਫਾਈਂਡ ਤੇਲ, ਸਾਰਾ ਕੁਛ ਰੱਖਦੇ ਹਾਂ।
ਜੀ ਜੀ ਹੂੰ ਠੀਕ ਹੈ। ਹੂੰ ਮਤਲਬ ਸਾਰੀ ਜਿੰਨੀ ਵੀ ਘਰ ਦਾ ਘਰ ਦਾ ਰਾਸ਼ਨ
ਹਾਂ, ਗੁੜ ਵਗੈਰਾ ਸਾਰਾ ਕੁਛ ਰੱਖਦੇ ਹਾਂ, ਪਰ ਆਪਾਂ ਜ਼ਰੂਰੀ
ਜ਼ਰੂਰੀ ਵਸਤਾਂ ਦੀ ਦੁਕਾਨ ਹੈਗੀ ਆ
ਅਪਰੋਕਸੀਮੇਟ
ਵਾਜਬ ਰੇਟਾਂ 'ਤੇ ਉਹਨੂੰ ਵਾਜਬ ਰੇਟਾਂ 'ਤੇ ਦਿੰਦੇ ਹਾਂ ਜੀ, ਮਤਲਬ ਬਸ ਦਸ ਵੀਹ ਰੁਪਏ ਦੇ ਮਾਰਜਨ ਨਾਲ।
ਬਕਾਇਦਾ, ਜਿੰਨੀਆਂ ਵੀ ਘਰੇ ਜ਼ਰੂਰੀ ਵਸਤਾਂ ਦੀ ਆਪਾਂ ਨੂੰ ਲੋੜ ਪੈਂਦੀ ਹੈ ਦੁਕਾਨ।
ਸੋ ਥੋੜ੍ਹੇ ਮਾਰਜਨ ਨਾਲ, ਸੋ ਉਹਦਾ ਵੀ ਕਿਸਾਨਾਂ ਨੂੰ ਬਹੁਤ ਜਿਹੜਾ ਬੈਨੀਫਿਟ ਹੁੰਦਾ ਗਾ।
ਹਾਂਜੀ, ਥੋੜ੍ਹੇ ਮਾਰਜਨ ਨਾਲ। ਹਾਂ, ਉਹਦਾ ਫਾਇਦਾ ਜੀ, ਕਿਉਂਕਿ ਉਹ ਚੈੱਕ ਕੱਟ ਲੈਂਦੇ ਹਾਂ ਅਸੀਂ, ਫਿਰ ਛੇ ਮਹੀਨਿਆਂ ਬਾਅਦ ਕਿਸਾਨ ਤੋਂ ਪੈਸੇ ਕਢਾ
ਛੇ ਮਹੀਨਿਆਂ ਬਾਅਦ, ਹਾਂ, ਕਿਉਂ ਉਹਦਾ ਜਿਹੜਾ ਇੰਟਰਸਟ ਹੈ ਉਹ ਬਹੁਤ ਘੱਟ ਹੁੰਦਾ ਜਿਹੜਾ ਮਾਰਕੀਟ ਸੁਸਾਇਟੀ ਦਾ।
ਹਾਂਜੀ ਹਾਂਜੀ ਹਾਂਜੀ, ਉਹ ਬਹੁਤ ਘੱਟ। ਹਾਂਜੀ।
ਸੋ ਇਹ ਵੀ ਆਮ ਜਿਹੜਾ ਕਿਸਾਨ ਹੈ, ਛੋਟਾ ਕਿਸਾਨ ਹੈ, ਉਹਨੂੰ ਇਸ ਦਾ ਵੀ ਫਾਇਦਾ ਹੁੰਦਾ ਕਿ ਜਿਹੜੀਆਂ ਘਰ ਦੀਆਂ ਜ਼ਰੂਰੀ ਵਸਤਾਂ ਨੇ।
ਇੱਕ ਸਾਡਾ ਹੋਰ ਹੈ ਜੀ, ਇੱਕ ਵੇਰਕਾ ਨਾਲ ਗੱਲ ਚੱਲ ਰਹੀ ਹੈ ਵੇਰਕਾ ਬੂਥ ਬਾਰੇ।
ਹੂੰ ਵੇਰਕਾ ਬੂਥ।
ਉਹ ਸਰਕਾਰ ਨੇ ਮੰਗੀ ਹੈ ਪ੍ਰਪੋਜ਼ਲ ਵੀ ਅਸੀਂ ਵੇਰਕਾ ਬੂਥ ਲਾਉਣੇ ਨੇ ਇੱਥੇ ਸੁਸਾਇਟੀਆਂ ਦੇ ਵਿੱਚ।
ਠੀਕ ਹੈ। ਹੂੰ
ਇੱਕ ਹੋਰ ਕੋਈ ਈ ਸੀ ਦਾ ਸਟੋਰ ਖੋਲ੍ਹ ਰਹੇ ਨੇ ਮਾਰਕਫੈੱਡ ਦੁਆਰਾ, ਉਹ ਉਹ ਵੀ ਸਾਡਾ ਗਿਆ ਹੋਇਆ ਮਤਾ।
ਠੀਕ ਹੈ।
ਇੱਕ ਸਾਡੇ ਏ ਟੀ ਐਮ ਲੱਗਣਾ, ਉਹਦਾ ਮਤਾ ਵੀ ਗਿਆ ਹੋਇਆ ਜੀ।
ਠੀਕ ਹੈ।
ਅਤੇ ਹੁਣ ਉਹ ਦੇਖੋ ਕਦੋਂ ਲਾਉਂਦੇ ਨੇ, ਸਰਕਾਰ ਨੇ ਲਾਉਣਾ।
ਤੇ ਹਾਂ, ਬਹੁਤ ਵਧੀਆ ਉਪਰਾਲਾ।
ਅਤੇ
ਸਰਕਾਰ ਤੋਂ ਗੱਲ ਯਾਦ ਆਈ ਜੀ ਕਿ ਸਰਕਾਰ ਤੋਂ ਤੁਹਾਡੀ ਕੋਈ ਹੋਰ ਕੀ ਡਿਮਾਂਡ ਹੈ ਸੁਸਾਇਟੀਆਂ ਵਾਸਤੇ, ਕਿਉਂਕਿ ਤੁਹਾਡੀ ਸੁਸਾਇਟੀ ਬਹੁਤ ਹੈ, ਮੈਨੂੰ ਲੱਗਦਾ ਜ਼ਿਲ੍ਹੇ 'ਚੋਂ ਵੀ ਪਹਿਲਾਂ ਫਸਟ ਆਈ ਹੈ।
ਹਾਂਜੀ ਹਾਂਜੀ।
ਹੋਰ ਕੀ ਤੁਸੀਂ ਡਿਮਾਂਡ ਕਰਦੇ ਹੋ ਸਰਕਾਰ ਤੋਂ?
ਸਰਕਾਰ ਤਾਂ ਰਜਿੰਦਰ ਜੀ ਇਹੀ ਹੈ ਵੀ ਮੰਨ ਲਓ ਸੁਸਾਇਟੀ ਨੂੰ ਹਰੇਕ ਚੀਜ਼, ਕਿਵੇਂ ਖਾਦ ਆ ਨਾ ਜਾਂ ਜੋ ਵੀ ਖਾਦ ਦੀ ਸ਼ਾਰਟੇਜ ਆਉਂਦੀ ਹੈ ਸਾਰਿਆਂ ਤੋਂ ਵੱਧ, ਉਦੋਂ ਇਹ ਪ੍ਰਾਈਵੇਟ ਅਦਾਰਿਆਂ ਨੂੰ, ਪ੍ਰਾਈਵੇਟ ਦੁਕਾਨਾਂ ਨੂੰ ਜ਼ਿਆਦਾ ਦੇ ਦਿੰਦੇ ਨੇ।
ਠੀਕ ਹੈ ਜੀ।
ਅਸੀਂ ਕਹਿੰਦੇ ਸੁਸਾਇਟੀ ਨੂੰ ਪਹਿਲ ਦੇ ਆਧਾਰ 'ਤੇ ਅੱਸੀ ਪਰਸੈਂਟ ਕੋਟਾ ਸੁਸਾਇਟੀ ਨੂੰ ਦੇਣ ਖਾਦ ਦਾ ਅਤੇ ਯੂਰੀਆ ਦਾ ਅਤੇ ਡੀ ਏ ਪੀ ਦਾ ਨਾ।
ਜੀ।
ਉਸ ਤੋਂ ਬਾਅਦ ਦੂਜੇ ਨੰਬਰ 'ਤੇ ਆ ਕੇ ਜਿਹੜੀਆਂ ਮੰਨ ਲਓ ਸੁਸਾਇਟੀਆਂ ਲਵੇ ਡੀਜ਼ਲ ਪੰਪ ਹੈਗੇ ਨੇ, ਵੀ ਉਹ ਪਹਿਲ ਦੇ ਆਧਾਰ 'ਤੇ ਚਾਲੂ ਕੀਤੇ ਨੇ, ਉਹ ਬਹੁਤ ਵੱਡਾ ਕਿਸਾਨਾਂ ਨੂੰ ਉਹਦਾ ਲਾਭ ਸੀਗਾ।
ਹੂੰ
ਜਿਹੜੇ ਇਹਨਾਂ ਨੇ ਹੁਣ ਮਾਰਕੀਟ ਨਾਲੋਂ ਰੇਟ ਵਧਾ ਤੇ ਡੀਜ਼ਲ ਦੇ ਸੁਸਾਇਟੀ ਨੂੰ ਮਹਿੰਗਾ ਮਿਲਦਾ, ਉਹਦਾ ਕਰਕੇ ਹੁਣ ਮਹਿੰਗੇ ਰੇਟ 'ਤੇ ਕਿਸਾਨ ਮੰਨ ਲਓ ਡੀਜ਼ਲ ਖਰੀਦਦਾ ਨਹੀਂ ਹੈਗਾ।
ਠੀਕ ਹੈ ਜੀ।
ਉਸੇ ਕਰਕੇ ਜਿਹੜੇ ਡੀਜ਼ਲ ਹੈਗੇ ਨੇ ਸੁਸਾਇਟੀਆਂ ਦੇ ਡੀਜ਼ਲ ਪੰਪ ਲੱਗੇ ਹੋਏ, ਜਿਹੜੀ ਵੀ ਸੁਸਾਇਟੀ ਦੇ ਵਿੱਚ, ਜਿਵੇਂ ਸਾਡੇ ਲੱਗੇ ਹੋਏ, ਸਾਡੇ ਬੰਦ ਪਿਆ ਹੈਗਾ, ਵੀ ਜੇ ਉਹ ਮਾਰਕੀਟ ਦੇ ਰੇਟ ਦੇ ਬਰਾਬਰ ਰੇਟ ਆ ਜੇ ਉਹਦਾ, ਤਾਂ ਉਹ ਬਹੁਤ ਵੱਡੀ ਸਹੂਲਤ ਸੀ ਸੁਸਾਇਟੀ ਨੂੰ।
ਹੂੰ ਓਕੇ। ਬੰਦ ਪਿਆ ਹੈ।
ਅਤੇ ਸਾਡਾ ਇਹ ਪਿਛਲੇ ਚਾਰ ਪੰਜ
ਕਿੰਨੇ ਟਾਈਮ ਤੋਂ ਬੰਦ ਆ ਇਹ ਪੰਪ?
ਇਹ ਦੋ ਹਜ਼ਾਰ ਵੀਹ ਤੋਂ ਬੰਦ ਪਿਆ ਜੀ, ਕਰੋਨਾ ਤੋਂ ਬਾਅਦ ਦਾ।
ਦੋ ਹਜ਼ਾਰ ਵੀਹ ਤੋਂ ਬੰਦ ਪਏ ਨੇ।
ਹਾਂ, ਕਰੋਨਾ ਤੋਂ ਬਾਅਦ ਦਾ ਬੰਦ ਪਿਆ, ਕਿਉਂਕਿ ਸਰਕਾਰ ਨੇ ਕੀ ਕਰਿਆ, ਪੰਜਾਬ ਸਰਕਾਰ ਨੇ ਜੀ ਪੰਪ ਇਹ ਸਾਰੇ ਸਰਕਾਰੀ ਬੰਦ ਕਰਤੇ ਸੀ ਉਹਨਾਂ ਨੇ।
ਕਰੋਨਾ ਤੋਂ ਬਾਅਦ ਸਾਰੇ ਪੰਪ ਸੁਸਾਇਟੀਆਂ ਦੇ ਬੰਦ ਪਏ ਨੇ।
ਜਿਵੇਂ ਹੁਣ ਬੱਸਾਂ ਵਾਲੇ ਡੀ ਪੰਪ ਨੇ, ਉਹਨਾਂ ਨੂੰ ਸਰਕਾਰ ਨੇ ਆਪਦੇ ਵੱਲੋਂ ਸਬਸਿਡੀ ਦੇ ਦਿੱਤੀ।
ਹੂੰ
ਜੇ ਸਰਕਾਰ ਸੁਸਾਇਟੀ ਨੂੰ ਦੇ ਦਿੰਦੀ, ਫਿਰ ਅਸੀਂ ਵੀ ਚਲਾ ਲੈਂਦੇ, ਕਿਉਂ ਕਿਸਾਨ ਤਾਂ ਮਹਿੰਗਾ ਖਰੀਦਦਾ ਨਹੀਂ ਜੀ।
ਠੀਕ ਹੈ। ਸੁਸਾਇਟੀ ਨੂੰ, ਠੀਕ ਹੈ, ਸਬਸਿਡੀ ਬੰਦ ਹੋ ਗਈ
ਉਹਨਾਂ ਨੇ ਹਾਂਜੀ
ਹਾਂ,
ਉਹਨਾਂ ਦੀ।
ਸਬਸਿਡੀ ਬੰਦ ਕਰਤੀ ਉਹਨਾਂ ਨੇ।
ਸਬਸਿਡੀ ਬੰਦ ਕਰਤੀ। ਹੁਣ ਮਾਰਕੀਟ ਦੇ ਵਿੱਚੋਂ ਰੇਟ ਸੁਸਾਇਟੀ ਦਾ ਵੱਧ ਹੁੰਦਾ, ਉਹਦਾ ਕਰਕੇ ਕਿਸਾਨ ਖਰੀਦਦਾ ਨਹੀਂ ਹੈਗਾ।
ਹਾਂਜੀ, ਉਹਦਾ ਕਰਕੇ ਕਿਸਾਨ।
ਕਿਸਾਨ ਨਹੀਂ ਖਰੀਦਦਾ।
ਜੇ ਮਾਰਕੀਟ ਦੇ ਬਰਾਬਰ ਦਾ ਰੇਟ ਸੁਸਾਇਟੀ ਦਾ ਹੋਵੇ ਡੀਜ਼ਲ ਦਾ, ਤਾਂ ਸੁਸਾਇਟੀ ਦੇ ਡੀਜ਼ਲ ਪੰਪ ਦੀ ਬਹੁਤ ਵੱਡੀ ਜ਼ਿਮੀਂਦਾਰਾਂ ਨੂੰ ਸਹੂਲਤ ਸੀਗੀ।
ਜੀ।
ਸਾਡੀ ਇਹ ਬਹੁਤ ਵੱਡੀ ਮੰਗ ਆ ਵੀ ਸਰਕਾਰ ਤੋਂ ਅਸੀਂ ਕਰਦੇ ਵੀ ਇਹ। ਇੱਕ ਆਪਣੇ ਜਿਹੜਾ ਮੰਨ ਲਓ ਸੁਸਾਇਟੀ ਦੇ ਵਿੱਚ ਜਿਹੜਾ ਇਹਦਾ ਡੀਜ਼ਲ ਦਾ ਹੱਦ ਕਰਜ਼ੇ ਮੁਤਾਬਕ ਹੈਗਾ, ਉਹ ਪੰਜ ਹਜ਼ਾਰ ਆਪਣਾ ਪੱਚੀ ਸੌ ਏਕੜ ਦੇ ਹੀ ਆ।
ਹੂੰ ਪੱਚੀ ਸੌ। ਓਕੇ।
ਆਪਾਂ ਇੱਕ ਕਾਪੀ ਦੇ, ਜਿਹਦੀ ਮੰਨ ਲਓ ਇੱਕ ਕਿੱਲੇ ਦੀ ਕਾਪੀ ਹੈ, ਉਹ ਪੱਚੀ ਸੌ ਦਾ ਡੀਜ਼ਲ ਹੀ ਲੈ ਸਕਦਾ, ਉਹ ਵੀ ਵਧਾ ਕੇ ਮਹਿੰਗਾਈ ਦੇ ਹਿਸਾਬ ਨਾਲ ਪੰਜ ਹਜ਼ਾਰ ਘੱਟੋ ਘੱਟ ਕਰਨਾ ਚਾਹੀਦਾ।
ਉਹਨੂੰ ਵੱਧ, ਹਾਂ, ਜਿੰਨਾ ਉਹਦਾ ਇੱਕ ਕਿੱਲੇ ਦੇ।
ਹਾਂ, ਇਹ ਸਰਕਾਰ ਦੀਆਂ ਮੇਨ ਮੰਗਾਂ ਨੇ। ਸਰਕਾਰ ਤੋਂ ਕਹਿਣ ਦਾ ਮਤਲਬ ਜ਼ਿਮੀਂਦਾਰਾਂ ਦੇ ਹੱਕ ਦੀਆਂ ਮੰਗਾਂ ਨੇ, ਇਹ ਕਰਨੀਆਂ ਚਾਹੀਦੀਆਂ ਪਹਿਲ ਦੇ ਆਧਾਰ 'ਤੇ, ਤਾਂ ਕਿ ਜ਼ਿਮੀਂਦਾਰ ਇਹਦੇ ਨਾਲ ਮਜ਼ਬੂਤ ਹੋ ਜਾਊਗਾ।
ਠੀਕ। ਹੂੰ ਜ਼ਿਮੀਦਾਰ ਨੂੰ ਹੋਰ ਵੀ ਜਿਹੜਾ ਉਹ ਸਾਰਾ ਡਿਪੈਂਡ ਸੁਸਾਇਟੀ ਤੇ ਹੋ ਜੇ ਤਾਂ।
ਕਾਰਨ ਕਿ ਹੁਣ ਤਾਂ ਪੱਚੀ ਸੌ ਦਾ ਡੀਜ਼ਲ ਮਿਲਦਾ ਇੱਕ ਕਿੱਲੇ ਦਾ, ਕਿਤੇ ਪੰਜ ਹਜ਼ਾਰ ਦਾ ਮਿਲੇ, ਉਹ ਰੇਟ ਬਹੁਤ ਆਪਣਾ ਵਿਆਜ ਦਾ ਰੇਟ ਚਾਰ ਪਰਸੈਂਟ ਦਾ ਗਾ, ਬਾਹਰੇ ਉਹ ਇੱਕ ਰੁਪਈਆ ਘੱਟੋ ਘੱਟ ਇੱਕ ਰੁਪਈਆ ਵਿਆਜ 'ਤੇ ਮੰਨ ਲਓ ਡੀਜ਼ਲ ਭਰਾ ਕੇ ਲਿਆਊਗਾ ਜੀ।
ਇੱਕ ਕਿੱਲੇ ਚਾਰ ਪਰਸੈਂਟ,
ਅਤੇ ਇੱਕ ਸਾਡੀ ਹੋਰ ਮੰਗ ਹੈ ਜੀ, ਇੱਕ ਸਾਡੇ ਕੋਲ ਇਫਕੋ ਕੰਪਨੀ ਦਾ ਖਾਦ ਆਉਂਦਾ ਉਹ ਮਤਲਬ ਪੈਂਤੀ ਪਰਸੈਂਟ ਖਾਦ ਸੁਸਾਇਟੀਆਂ ਸਪਲਾਈ ਕਰਦੇ ਨੇ, ਉਹ ਉਹਦੇ ਨਾਲ ਨੈਨੋ ਯੂਰੀਆ ਲਾਉਂਦੇ ਨੇ।
ਓਕੇ,
ਮੰਨ ਕੇ ਯੂਨੀਵਰਸਿਟੀ ਕਹਿ ਰਹੀ ਹੈ ਵੀ ਨੈਨੋ ਦਾ ਤਾਂ ਕੋਈ ਫਾਇਦਾ ਹੀ ਨਹੀਂ, ਲੈਟਰ ਕੱਢ ਰਹੀ ਹੈ ਸਾਨੂੰ, ਖੇਤੀਬਾੜੀ ਮਹਿਕਮਾ ਕੱਢ ਰਿਹਾ, ਪਰ ਉਹ ਧੱਕੇ ਨਾਲ ਦਿੰਦੇ ਆ ਵੀ ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਹਾਂ ਕਿਉਂਕਿ ਸਰਕਾਰ ਨੂੰ ਵਿਚਾਰ ਕਰਨਾ, ਹਾਂ ਨਾਲ ਐਕਸਟਰਾ ਜੋ ਹਾਂ ਨੈਨੋ ਯੂਰੀਆ ਡੀ ਏ ਪੀ ਲਾਇਆ ਜਾਂਦਾ ਉਹ ਬੰਦ ਹੋਣਾ ਚਾਹੀਦਾ ਜੀ, ਕਿਉਂਕਿ ਉਹਦਾ ਕੋਈ ਕੰਮ ਹੀ ਨਹੀਂ, ਯੂਨੀਵਰਸਿਟੀ ਕਹ ਰਹੀ ਫਾਇਦਾ ਹੀ ਨਹੀਂ ਹੈਗਾ, ਕਿਉਂਕਿ ਇਫਕੋ ਸੈਂਟਰ ਦੀ ਕੰਪਨੀ ਉਹਦੇ ਤੋਂ ਧੱਕੇ ਨਾਲ ਲਾ ਰਹੇ ਨੇ, ਇਹ ਬੰਦ ਹੋਣਾ ਚਾਹੀਦਾ ਜੀ।
ਠੀਕ ਹੈ, ਹਾਂਜੀ, ਠੀਕ ਹੈ। ਇੱਕ ਨਾਲ ਐਕਸਟਰਾ ਉਹਦੇ ਨਾਲ ਨੈਨੋ ਯੂਰੀਆ ਲਾਇਆ ਜਾਂਦਾ ਹੈ। ਠੀਕ, ਓਕੇ, ਠੀਕ ਹੈ।
ਮਤਲਬ ਇਹ।
ਸੋ ਬਾਕੀ ਇਹ ਜਿਹੜਾ farmer ਨੇ ਉਹਨਾਂ ਨੂੰ ਵੀ ਇਹ ਇਕੱਠੇ ਹੋ ਕੇ ਜਿਵੇਂ ਇਹ ਅ, ਅ, ਜਿਹੜੀ ਲੈਟਰ ਨੇ, ਡਿਮਾਂਡ ਲੈਟਰ ਨੇ, ਉਹ ਵੀ ਆਪਾਂ ਸਰ। ਸੋ ਦੋਸਤੋ ਸਿਰ
ਤੇ ਬਾਕੀ ਜਿਹੜੇ ਕਿਰਾਏ ਨੇ ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਦਾ ਜੀ, ਜਿਹੜੇ ਆਮ farmer ਕਿਰਾਏ ਤੇ ਕੰਮ ਕਰਦੇ ਨੇ ਜ਼ਿਮੀਂਦਾਰ ਕਿਸਾਨ ਭਰਾ ਜੀ, ਸਾਡੇ ਸਾਰੇ ਵੀ ਜਿੰਨੇ ਮਸ਼ੀਨਰੀ ਦੇ ਮਤਲਬ ਫਰਾਈਟ ਦੇ ਰੇਟ ਨੇ, ਕਿਰਾਏ ਦੇ ਰੇਟ ਨੇ, ਸਾਰੇ ਤਕਰੀਬਨ ਘੱਟ ਨੇ।
ਹਾਂਜੀ ਜੀ, ਕਿਰਾਏ ਨੇ ਜੀ
ਅਸੀਂ ਬਹੁਤ ਘੱਟ ਮਾਰਜਨ ਤੇ ਮਤਲਬ ਅਸੀਂ ਡੀਜ਼ਲ ਦਾ, ਰਿਪੇਅਰ ਦਾ ਥੋੜ੍ਹਾ ਜਿਹਾ ਖਰਚਾ ਦੇਖ ਕੇ, ਮਤਲਬ ਵੀ ਇੰਨਾ ਕੁ ਡੀਜ਼ਲ 'ਤੇ ਖਰਚਾ ਆਉਂਦਾ, ਇੰਨਾ ਕੁ ਰਿਪੇਅਰ 'ਤੇ ਆਉਂਦਾ, ਇੰਨਾ ਕੁ ਡਰਾਈਵਰ ਦਾ ਆਉਂਦਾ, ਵੀਹ ਪੱਚੀ ਪਰਸੈਂਟ ਦੇ, ਦਸ ਪਰਸੈਂਟ ਦੇ ਮਾਰਜਨ 'ਤੇ ਵੀ ਕੰਮ ਕਰਦੇ ਹਾਂ।
ਘੱਟ ਨੇ ਜੀ। ਹਾਂਜੀ, ਹਾਂ ਹਾਂ।
ਮਤਲਬ ਬਹੁਤ ਘੱਟ ਰੇਟ ਕਿਸਾਨਾਂ ਤੋਂ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਘੱਟ ਤੋਂ ਘੱਟ ਰੇਟ ਕਿਸਾਨਾਂ ਤੋਂ ਜਿਹੜਾ ਵਸੂਲਿਆ ਜਾਵੇ।
ਸੋ ਇਹੀ ਗੱਲ ਹੈ ਜੀ, ਕਿਉਂਕਿ ਜੇਕਰ ਸਾਰਿਆਂ ਦੀ ਆਪਦੀ ਮਸ਼ੀਨਰੀ ਆ ਤਾਂ ਉਹਨਾਂ ਨੂੰ ਕਿਰਾਇਆ ਵੀ ਘੱਟ ਦੇਣਾ ਪੈਂਦਾ ਤੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਆਸਾਨੀ ਨਾਲ ਸੁਸਾਇਟੀਆਂ ਤੋਂ ਜਿਹੜਾ ਉਹ ਆਪਣੇ ਕੰਮ ਜਿਹੜਾ ਕਰ ਸਕਦਾ। ਸੋ ਸਾਰੇ ਇਹ ਵੀਡੀਓ ਵੀਰ ਜੀ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਿਓ ਤੇ ਆਪੋ ਆਪਣੇ ਪਿੰਡ ਦੇ ਵਿੱਚ, ਆਪੋ ਆਪਣੀਆਂ ਸੁਸਾਇਟੀਆਂ ਦੇ ਵਿੱਚ ਆਪਾਂ ਜ਼ਰੂਰ ਹਿੱਸਾ ਯੋਗਦਾਨ ਪਾਈਏ ਤਾਂ ਕਿ ਆਪਾਂ ਇਸ ਤੋਗਾਲ, ਮੈਂ ਤੁਹਾਨੂੰ ਸਾਰੇ ਜਿਹੜੇ ਇੰਪਲੀਮੈਂਟ ਨੇ ਉਹਨਾਂ ਦੀ ਵੀਡੀਓ ਵੀ ਨਾਲ ਦੇ ਦਿਖਾਉਣਾ ਗਾ। ਸੋ ਤਾਂ ਕਿ ਆਪਾਂ ਆਪਣੇ ਆਪਣੇ ਪਿੰਡ ਦੇ ਵਿੱਚ ਇਹੋ ਜਿਹੇ ਇੱਕ ਪ੍ਰੋਜੈਕਟ ਸਟੈਬਲਿਸ਼ ਕਰ ਸਕੀਏ ਤਾਂ ਕਿ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਕਿਸੇ ਕਰਜ਼ੇ ਦੇ ਬੋਝ ਹੇਠ ਨਾ ਆਵੇ, ਤਾਂ ਸੁਸਾਇਟੀਆਂ ਤੋਂ ਜਿਹੜਾ ਆਪਣੀ ਫਸਲ ਦੀ ਜਿਹੜੀ ਸਾਰੀ ਜਿਹੜੀ ਜਿਹੜਾ ਇੰਪਲੀਮੈਂਟ ਆ ਇੱਥੋਂ ਲਿਜਾ ਕੇ ਆਪਣਾ ਕੰਮ ਕਰ ਸਕਦਾ। ਸੋ ਵਧਾਈ ਦੇ ਪਾਤਰ ਨੇ ਤੋਗਾਲ ਸੁਸਾਇਟੀ ਦੇ ਸੈਕਟਰੀ ਸਾਹਿਬ, ਨਵੇਂ ਸੈਕਟਰੀ ਜਿਹੜੇ ਨੇ ਪਿਛਲੇ ਦੋ ਤਿੰਨ ਸਾਲ ਤੋਂ ਕੰਮ ਕਰ ਰਹੇ ਨੇ ਤੇ ਇਹਨਾਂ ਦੀ ਕਮੇਟੀ ਜਿਹੜੀ ਕਿ ਇੰਨੀ ਲਗਨ ਨਾਲ ਕੰਮ ਕਰਦੀ ਹੈਗੀ ਤੇ ਹਰ ਇੱਕ ਪਿੰਡ ਦੇ ਵਿੱਚ ਇੰਨੀਆਂ ਸੁਸਾਇਟੀਆਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ।
ਚਾਹੇ ਬੈਠ ਜਾਓ, ਬੈਠ ਜਾਓ।
ਸੋ ਤੁਸੀਂ ਵੀ ਦੋ
ਸ਼ਬਦ ਦਾ ਰਜਿੰਦਰ ਵੀਰੇ ਵੀ ਇਹੀ ਹੈ, ਮੈਂ ਤਾਂ ਸਾਰੇ ਹਰੇਕ ਮੰਨ ਲਓ ਜਿੰਨੇ ਕੁ ਮੇਰੀ ਵੀਡੀਓ ਦੇਖਦੇ ਨੇ ਜਾਂ ਸੁਣਦੇ ਨੇ ਹਨਾ, ਹਰੇਕ ਪਿੰਡ ਦੇ ਮੰਨ ਲਓ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਾਂ ਸੁਸਾਇਟੀ ਨੂੰ ਕਾਮਯਾਬ ਕਰ ਗਏ ਜੇ ਮੰਨ ਲਓ ਵੀ ਆਪਣਾ ਭਵਿੱਖ ਕਾਮਯਾਬ ਆ। ਇਕੱਲਾ ਇਕੱਲਾ ਬੰਦਾ ਕੋਈ ਮਸ਼ੀਨ ਨਹੀਂ ਖਰੀਦ ਸਕਦਾ। ਜਿੰਨੀ ਮੰਨ ਲਓ ਸੁਸਾਇਟੀ ਨੂੰ ਆਪਾਂ ਸਰਬਸੰਮਤੀ ਨਾਲ ਵਧੀਆ ਮਿਹਨਤੀ ਮੁੰਡੇ ਮੂਹਰੇ ਲਾ ਕੇ ਕਮੇਟੀਆਂ ਦੇ ਦਾਂਗੇ, ਤਾਂ ਕਰਕੇ ਆਪਣਾ ਸੁਸਾਇਟੀ ਦਾ ਜਿਹੜਾ ਪੱਧਰ ਉੱਚਾ ਜਾ ਸਕਦਾ। ਨਹੀਂ ਮੰਨ ਲਓ ਜੇ ਉਰੇ ਗਰੁੱਪਬਾਜੀ 'ਚ ਆਪਾਂ ਸੁਸਾਇਟੀ ਨੂੰ ਡੇਗਣ ਦੀ ਰਹੇ ਵੀ ਉਹ ਫਲਾਨਾ ਮੂਹਰੇ ਆ ਗਿਆ ਜੀ ਢਿਮਕਾ, ਫੇਰ ਆਪਣਾ ਮੰਨ ਲਓ ਸੁਧਾਰ ਹੋਣਾ ਬਹੁਤ ਮੁਸ਼ਕਲ ਆ। ਜੇ ਆਪਾਂ ਨੇ ਵਧੀਆ ਤਰੱਕੀ ਕਰਨੀ ਆ ਤਾਂ ਸੁਸਾਇਟੀ ਨੂੰ ਜੇ ਉੱਪਰ ਲਿਜਾਵਾਂਗੇ ਤਾਂ ਹੀ ਆਪਣਾ ਜਿਹੜਾ ਕਿਸਾਨ ਆ ਤਰੱਕੀ ਕਰੂਗਾ। ਛੋਟਾ ਕਿਸਾਨ ਆ ਜਿਹੜਾ, ਵੱਡਾ ਕਿਸਾਨ ਲਵੇ ਤਾਂ ਪੈਸਾ ਹੁੰਦਾ ਤਾਂ ਹਰੇਕ ਮਸ਼ੀਨਰੀ ਖਰੀਦ ਲੂ, ਪਰ ਜਿਹੜਾ ਮੱਧਮ ਤੇ ਛੋਟੀ ਵਰਗ ਦਾ ਕਿਸਾਨ ਆ ਉਹ ਤਾਂ ਹੀ ਤਰੱਕੀ ਕਰੂਗਾ ਜੇ ਮੰਨ ਲਓ ਉਹਦੇ ਪਿੰਡ ਸੁਸਾਇਟੀ ਤਰੱਕੀ ਕਰੂਗੀ।
ਹੂੰ
ਮੇਰੇ ਤਾਂ ਜਿਹੜੇ ਮੇਰਾ ਆਪਦਾ ਨਿੱਜੀ ਵਿਚਾਰ ਨੇ।
ਸੋ ਸਾਰੇ ਇਹ ਇਹ ਵੀਡੀਓ ਵੀਰ ਜੀ ਆਪਣਾ ਫਰਜ਼ ਜ਼ਰੂਰ ਸਮਝ ਕੇ ਸ਼ੇਅਰ ਕਰਿਓ। ਕਿਸਾਨੀ ਨੂੰ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਆਪਾਂ ਆਪਣੀਆਂ ਸੁਸਾਇਟੀਆਂ ਨੂੰ ਕਾਮਯਾਬ ਕਰੀਏ। ਸੋ ਬਿਨਾਂ ਕਿਸੇ ਰਾਜਨੀਤਿਕ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਗਰੁੱਪਬਾਜ਼ੀ ਤੋਂ ਆਪਣੀ ਜਿਹੜੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੇ ਉਹਨਾਂ ਦੀ ਕਮੇਟੀ ਦੀ ਚੋਣ ਕਰੀਏ ਤੇ ਸੁਸਾਇਟੀ ਦੇ ਵਿੱਚ ਅਜਿਹੇ ਕੰਮ ਕਰੀਏ, ਇਹਨਾਂ ਦੀ ਸੁਸਾਇਟੀ ਨੂੰ ਰੋਲ ਮਾਡਲ ਮੰਨ ਕੇ ਆਪਾਂ ਆਪਣੀਆਂ ਸੁਸਾਇਟੀਆਂ ਨੂੰ ਵੀ ਉੱਪਰ ਲੈ ਕੇ ਆਈਏ। ਸੋ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।
ਠੀਕ ਹੈ ਜੀ।
ਧੰਨਵਾਦ।
Thank you.